ਅਗਲੇ ਦਿਨ ਚਲ ਗਿਆ ਪੂਹਲੇ, ਪੂਹਲੇ ਨਗਰ ਨੂੰ ਪਾ ਲਿਆ ਘੇਰਾ, ਸੱਥ ਵਿੱਚ ਜਾ ਬੈਠਾ ਹੈ। ਨੰਬਰਦਾਰ ਨੂੰ ਚੌਕੀਦਾਰ ਕੋਲ ਸੁਨੇਹਾ ਭੇਜਿਆ ਹੈ। ਆ ਗਿਆ ਨੰਬਰਦਾਰ, ਹਾਕਮਾਂ ਵਾਲਾ ਰੋਅਬ ਪਾਉਣ ਲੱਗਾ। ਓ ਨੰਬਰਦਾਰੋ, ਕੀ ਤੁਹਾਡਾ ਵੀ ਇਹ ਵੀ ਮਕਸਦ ਤੇ ਨਹੀਂ, ਬਾਗੀਆਂ ਦੇ ਨਾਲ ਤੁਹਾਡਾ ਵੀ ਘਾਣ ਬੱਚਾ ਨਾਲ ਹੀ ਕੀਤਾ ਜਾਵੇ? ਤੁਹਾਡੇ ਪਿੰਡ ਵਿੱਚ ਸਰਕਾਰ ਦਾ ਵਿਦਰੋਹੀ ਬਾਗੀ ਸਰਕਾਰ ਦਾ ਜਿਹੜਾ ਸਿੰਘਾਂ ਨੂੰ ਸ਼ਹਿ ਦਿੰਦਾ ਹੈ, ਉਹ ਰਹਿ ਰਿਹਾ ਤੇ ਦੱਸਿਆ ਨਹੀਂ। ਇਹਨਾਂ ਨੇ ਬੜਾ ਮਿੰਨਤ ਤਰਲਾ ਕੀਤਾ, ਬੜੀਆਂ ਸਫਾਈਆਂ ਦਿੱਤੀਆਂ, ਪਰ ਇਹਨਾਂ ਇੱਕ ਨਾ ਮੰਨੀ। ਆਖਿਰਕਾਰ ਸਰਦਾਰ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਘੋੜੇ ਤੇ ਬਿਠਾ ਕੇ ਇਹ ਲੈ ਕੇ ਪੜ੍ਹਾਣੇ ਨੂੰ ਤੁਰੇ ਆ। ਸਾਰਾ ਪਿੰਡ ਇੱਕ ਥਾਂ ਖਲੋਤਾ ਵੇਖ ਰਿਹਾ ਹੈ। ਜਦੋਂ ਲੈ ਤੁਰੇ, ਮਾਂ ਤੇ ਭੈਣ, ਇਕਲੌਤਾ ਵੀਰ ਤੇ ਇਕਲੌਤਾ ਪੁੱਤਰ, ਜਿਹਨੂੰ ਮੱਖਣਾਂ ਦੇ ਨਾਲ ਮਾਂ ਨੇ ਪਾਲਿਆ ਸੀ, ਔਰ ਪਿਤਾ ਵੀ ਸਰਦਾਰ ਤਾਰੂ ਸਿੰਘ ਦਾ ਸ਼ਹੀਦ ਹੋ ਚੁੱਕਾ ਹੈ ਜੰਗਾਂ ਯੁੱਧਾਂ ਵਿੱਚ। ਇਹ ਆਏ ਗਏ ਦੀ ਸੇਵਾ ਕਰਦੇ ਬਿਨਾਂ ਮਜ਼ਹਬ ਵਿੱਥ ਵਿਤਕਰੇ ਤੋਂ। ਜਦੋਂ ਲੈ ਕੇ ਤੁਰੇ, ਕਈਆਂ ਦੀਆਂ ਧਾਹਾਂ ਨਿਕਲ ਗਈਆਂ ਔਰ ਮੌਤ ਦੇ ਘਾਟ ਵੱਲ ਮਾਤਾ ਦੇ ਪੁੱਤਰ ਤੇ ਭੈਣ ਦੇ ਵੀਰ ਨੂੰ ਲਈ ਜਾ ਰਹੇ ਸੀ। ਜਿੰਨਾ ਚਿਰ ਦਿਸਦੇ ਰਹੇ, ਨਜ਼ਰ ਪਿੱਛਾ ਕਰਦੀ ਰਹੀ, ਇੱਕ ਆਸ ਜਿਹੀ ਬੱਝੀ ਰਹੀ। ਜਦੋਂ ਦਿਸਣੋਂ ਹਟ ਗਏ, ਹੌਕੇ ਲੈਂਦੀਆਂ ਮਾਂ ਤੇ ਭੈਣ ਆਪਣੇ ਘਰ ਨੂੰ ਤੁਰ ਪਈਆਂ। ਸਾਰਾ ਪਿੰਡ ਨਾਲ ਤੁਰਿਆ। ਅੱਜ ਪੂਹਲਿਆਂ ਵਿੱਚ ਦਿਨ ਦੀਵੀਂ ਹਨੇਰ ਪਸਰਿਆ ਹੋਇਆ ਸੀ। ਹੁਣ ਕੌਣ ਅੱਗੇ ਹੋ ਕੇ ਮਾਂ ਨੂੰ ਧੀਰਜ ਦਵੇ? 2-4 ਦਿਨ ਵਿੱਚ ਨਕਸ਼ਾ ਜਿਹੜਾ ਬੀਤਣ ਵਾਲਾ ਸਾਰਿਆਂ ਦੇ ਅੰਦਰ ਸੀ, ਜਿਹੜਾ ਭਾਣਾ ਵਾਪਰਨ ਵਾਲਾ ਹੈ, ਪਰ ਕੌਣ ਮੂੰਹ ਖੋਲ੍ਹੇ? ਆਖਿਰਕਾਰ ਹੌਲੀ ਹੌਲੀ ਘਰਾਂ ਨੂੰ ਚਲੇ ਗਏ।